ਇਸਲੇ ਪਾਹਲ ਗਾਪੂ ਆਦੇ ਵਿੱਚ ਮੌਜੂਦ ਹੈਗੇ ਆ ਤੁਹਾਨੂੰ ਦੱਸ ਦੇ ਕਿ ਜਦੋਂ ਦਾ ਇਸ ਇਲਾਕੇ ਵਿੱਚ ਕੁਦਰਤੀ ਕਰੋਪੀ ਆਈ ਹੈ ਲਗਾਤਾਰ ਕਮਰ ਮੰਤਰੀ ਪੰਜਾਬ ਲਾਲਜਿਤ ਗਦਾਜਕ ਲੋਕਾਂ ਦੇ ਵਿੱਚ ਵਿਚਰਦੇ ਹੋਏ ਨਜ਼ਰ ਆ ਰਹੇ ਨੇ ਲੋਕਾਂ ਦੀ ਮਦਦ ਕਰਦੇ ਨਜ਼ਰ ਆ ਰਹੇ ਨੇ ਪਹਿਲਾਂ ਉਹਨਾਂ ਵੱਲੋਂ ਜਿਹੜੇ ਐਂਬੂ ਦੀ ਮਦਦ ਨਾਲ ਲੋਕਾਂ ਨੂੰ ਰੈਸਕਿਊ ਕੀਤਾ ਗਿਆ ਉਸ ਤੋਂ ਬਾਅਦ ਲੋਕਾਂ ਨੂੰ ਲਗਾਤਾਰ ਰਾਸ਼ਨ ਸਮਗਰੀ ਪਹੁੰਚਾਇਆ ਗਿਆ ਸੀ ਕਿ ਤੇ ਅੱਜ ਤੋਂ ਉਹਨਾਂ ਵੱਲੋਂ ਜਿਹੜੇ ਲੋਕਾਂ ਨੂੰ ਪੋਲਟਿਕ ਬੈੱਡ ਤੇ ਨਾਲ ਗੱਦੇ ਨਾਲ ਮੱਛਰਦਾਨੀਆਂ ਤੇ ਸਿਲੰਡਰ ਦੇ ਰਹੇ ਨੇ ਉਹ ਭੇਂਟ ਕਿਤੇ ਜਾ ਰਹੇ ਨੇ ਇਸ ਮੌਕੇ ਤੇ ਮੀਡੀਆ ਨਾਲ ਗੱਲਬਾਤ ਕਰਦੇ ਉਹਨਾਂ ਨੇ ਦੱਸਿਆ ਕਿ ਪੰਜਾਬ ਸਰਕਾਰ ਜਿਹੜ ਆਉਦਿਕ ਦੇ ਰਿਪੋਰਟ ਦੀ ਗੱਲਬਾਤ ਕਰਦੇ ਆ ਕਿ ਆਉ ਮੰਤਰੀ ਪੰਜਾਬ ਲਾਲਚਨ ਗੜਾਚਕ ਹੁਣਾ ਦੇ ਨਾਲ ਕੀ ਕਹਿਣਾ ਉਹਨਾਂ ਦਾ ਇਸ ਮੌਕੇ ਦੇ ਦੌਰਾਨ ਅੱਜ ਮੇਰੀ ਵਿਧਾਨ ਸਭਾ ਦੇ ਸੈਂਕੜੇ ਪਰਿਵਾਰਾਂ ਨੂੰ ਸੈਂਕੜੇ ਪਰਿਵਾਰਾਂ ਨੂੰ ਜਿਹੜੀ ਉਹ ਰਾਹਸਮੱਗਰੀ ਵੰਡੀ ਗਈ ਹੈ ਔਰ ਇਸ ਰਾਸਮੱਗਰੀ ਦੇ ਅੰਦਰ ਜਿਹੜੀ ਪਹਿਲੋ ਅਸੀਂ ਖਾਣ ਪੀਣ ਦੀਆਂ ਵਸਤੂਆਂ ਵੰਡੀਆਂ ਨੇ ਲਗਾਤਾਰ 8-10 ਦਿਨ 12 ਦਿਨ ਤੇ ਅੱਜ ਅਸੀਂ 400 ਗੱਦਾ 200 ਫੋਲਡਿੰਗ ਮੰਜਾ 100 ਸਿਲੰਡਰ ਤੇ ਮੱਛਰਦਾਨੀਆਂ ਉਹ ਇੱਥੇ ਵੰਡੀਆਂ ਨੇ ਔਰ ਇਹ ਉਹਨਾਂ ਪਰਿਵਾਰਾਂ ਨੂੰ ਵੰਡੀਆਂ ਨੇ ਜਿਨ੍ਹਾਂ ਪਰਿਵਾਰਾਂ ਦਾ ਪਾਣੀ ਦੇ ਅੰਦਰ ਘਰ ਡੁੱਲ ਗਏ ਜਿਨ੍ਹਾਂ ਪਰਿਵਾਰਾਂ ਦੇ ਪਾਣੀ ਦੇ ਅੰਦਰ ਸਾਰਾ ਸਮਾਨ ਭਿੱਜ ਗਿਆ ਜਿਨ੍ਹਾਂ ਪਰਿਵਾਰਾਂ ਦੇ ਪਾਣੀ ਦੇ ਅੰਦਰ ਮੰਜੇ ਖਰਾਬ ਹੋ ਗਏ ਸੋ ਇਹ ਜਿਹੜਾ 400 ਗੱਦਾ ਔਰ ਜਿਹੜਾ 200 ਫੋਲਡਿੰਗ ਮੰਜਾ 100 ਸਿਲੰਡਰ ਤੇ ਮਛਰਦਾਨੀਆਂ ਦਿੱਤੀਆਂ ਗਈਆਂ ਨੇ ਸੋ ਲਗਾਤਾਰ ਲਗਾਤਾਰ ਜਿਹੜੇ ਵੱਖ-ਵੱਖ ਜਦੋਂ ਲੋਕਾਂ ਦੇ ਜੰਨੇ ਆ ਤੇ ਵੱਖ-ਵੱਖ ਲੋੜਾਂ ਜਿਹੜੀਆਂ ਲੋਕਾਂ ਦੇ ਉੱਪਰ ਦੀਆਂ ਆ ਰਿਹਾ ਸੀ ਘਰਾਂ 'ਚ ਜਦੋਂ ਗਏ ਆ ਤੇ ਲੋਕਾਂ ਨੇ ਦੱਸਿਆ ਵੀ ਸਾਡਾ ਸਾਡੇ ਮੰਜੇ ਰੁੜ ਗਏ ਆ ਨਾਲ ਫਿਰ ਜੇ ਕਿਸੇ ਦਾ ਬੈੱਡ ਬਚ ਗਿਆ ਤੇ ਲੋਕਾਂ ਦੇ ਗੱਦੇ ਖਰਾਬ ਆ ਸਾਰਾ ਕੁਝ ਮਤਲਬ ਉੱਲੀ ਲੱਗੀ ਆ ਉਹਨਾਂ ਪਰਿਵਾਰਾਂ ਦੇ ਅੰਦਰ ਸੋ ਇਹ ਲਗਭਗ ਲਗਭਗ ਅੱਜ ਜਿਹੜਾ ਆ 150 ਪਰਿਵਾਰ ਨੂੰ ਅਸੀਂ ਜਿਹੜੇ ਇੱਕ ਇੱਕ ਪਰਿਵਾਰ ਨੂੰ ਦੋ ਦੋ ਗੱਦੇ ਦੋ ਦੋ ਦਿੱਤੇ ਆ ਉਹ ਫੋਲਡਰ ਕਮੰਝੇ ਇੱਕ ਇੱਕ ਸਿਲੰਡਰ ਨਾਲ ਦਿੱਤਾ ਸੋ ਰਾਹਤ ਕਾਰਜਾਂ ਦੇ ਵਿੱਚ ਜਦੋਂ ਲੋਕਾਂ ਚ ਜੰਨੇ ਆ ਤੇ ਨਵੀਆਂ ਗੱਲਾਂ ਦਾ ਪਤਾ ਲੱਗਦਾ ਮੱਛਰਦਾਨੀਆਂ ਦੀ ਲੋਕਾਂ ਨੇ ਲੋੜ ਮਹਿਸੂਸ ਕੀਤੀ ਉਹ ਵੀ ਅੱਜ ਅਸੀਂ ਇੱਥੇ ਮਤਲਬ ਲੋਕਾਂ ਨੂੰ ਦਿੱਤੀ ਆ ਸੋ ਲਗਾਤਾਰ ਜਿੱਥੇ ਸਰਕਾਰੀ ਪੱਖ ਤੋਂ ਸਰਕਾਰ ਨੇ ਗਰਦੌਰੀਆਂ ਦੇ ਹੁਕਮ ਕੀਤੇ ਆ ਕਿਹਦਾ ਕਰ ਲੋੜਿਆ ਕਿਹਦੇ ਪਸ਼ੂ ਰੁੜਿਆ ਕਿਹਦੀ ਫਸਲ ਰੁੜੀਆ ਕਿਹਦਾ ਚਾਰਾ ਰੁੜਿਆ ਕਿਹਦਾ ਮਕਾਨ ਟਿਆ ਕਿਹਦਾ ਮਕਾਨ ਸੈਂਮੀ ਡੈਮੇਜ ਹੋਇਆ ਸੋ ਇਹਦੀਆਂ ਗਰਦੌਰੀਆਂ ਜਿਹੜੀਆਂ ਨੇ ਉਹ ਦੌਰ ਪੈ ਰਹੀ ਹੈ ਹੁਣ ਅੱਜ ਤੋਂ ਪਿੰਡਾਂ ਦੇ ਅੰਦਰ ਪਟਵਾਰੀ ਕਾਨੂੰਗੋ ਜਾਣਗੇ ਸੋ ਉਹ ਇੱਕ ਚੈਨਲ ਵੱਖਰਾ ਜਿੰਨੇ ਜਿੰਨੇ ਵੀ ਕਿਸੇ ਦਾ ਨੁਕਸਾਨ ਹੋਏਗਾ ਉਹ ਜਿਹੜਾ ਉਹਦੀ ਉੱਪਰ ਭਾਈ ਸਰਕਾਰ ਕਰੇਗੀ ਸੋ ਅੱਜ ਅਸੀਂ ਜਿਹੜਾ ਇੱਥੇ ਇਹਨਾਂ ਪਰਿਵਾਰਾਂ ਨੂੰ ਇਹ ਜਿਹੜਾ ਫੋਲਡਰ ਮੰਗੇ ਸਿਲੰਡਰ ਔਰ ਗੱਦੇ ਮੱਛਰਦਾਨੀਆਂ ਦਿੱਤੀਆਂ ਨੇ ਸੋ ਆ ਕੁਦਰਤ ਦੀ ਕ੍ਰੋਪੀ ਆ ਔਰ ਕੁਦਰਤ ਦੀ ਕ੍ਰੋਪੀ ਦੇ ਖਿਲਾਫ ਮਨੁੱਖ ਹਮੇਸ਼ਾ ਆਪਣੀ ਜਿੰਦ ਜਾਨ ਲਾ ਕੇ ਖੜਾ ਹੁੰਦਾ ਸੋ ਪੰਜਾਬ ਦੇ ਉਹਨਾਂ ਸੈਂਕੜੇ ਹਜ਼ਾਰਾਂ ਲੋਕਾਂ ਦਾ ਜਿਨ੍ਹਾਂ ਦੇ ਇਸ ਆ ਬਾੜ ਦੇ ਵਿੱਚ ਨੁਕਸਾਨ ਹੋਇਆ ਉਹਨਾਂ ਨੂੰ ਪੈਰਾਸਿਰ ਖੜੇ ਕਰਨ ਦੇ ਲਈ ਦੇਸ਼ ਵਿਦੇਸ਼ ਤੋਂ ਤੇ ਪੰਜਾਬ ਦੇ ਵਿੱਚੋਂ ਵੀ ਬਹੁਤ ਚੇਤਨ ਲੋਕ ਜਿਹੜੇ ਆ ਵਕ ਵਕ ਥਾਵਾਂ ਤੇ ਮਦਦ ਕਰਦੇ ਆ ਉਹਨਾਂ ਦਾ ਵੀ ਧੰਨਵਾਦ ਸੋ ਮੈਂ ਅੱਜ ਇਸ ਮਗਰੀ ਵੰਡੀ ਆ ਇਹਨਾਂ ਪਰਿਵਾਰਾਂ